ਮੂੰਗੀ ਦਾਲ ਦਾ ਹਲਵਾ ਇੱਕ ਆਰਟ ਸਮਝਿਆ ਜਾਂਦਾ ਹੈ, ਹਰ ਕੋਈ ਇਹਨੂੰ ਨਹੀਂ ਬਣਾ ਪਾਉਂਦਾ ਕਿਉਂਕਿ ਇਹ ਬਣਾਉਣਾ ਥੋੜ੍ਹਾ ਜਿਹਾ ਟ੍ਰਿਕੀ ਹੁੰਦਾ ਹੈ। ਇਸ ਲਈ ਸਾਰੇ ਸੂਜੀ ਦਾ ਹਲਵਾ ਖਾ ਕੇ ਹੀ ਸਾਰ ਲੈਂਦੇ ਹੈ। ਤੇ ਮੂੰਗੀ ਦਾਲ ਦਾ ਹਲਵਾ ਖਾਣ ਲਈ ਅਕਸਰ ਅਸੀਂ ਵਿਆਹ ਸ਼ਾਦੀਆਂ ਦੀ ਵੇਟ ਕਰਦੇ ਹਾਂ ਕਿ ਵਿਆਹ ਸ਼ਾਦੀਆਂ 'ਤੇ ਜਾਵਾਂਗੇ ਤੇ ਮੂੰਗੀ ਦਾਲ ਦਾ ਹਲਵਾ ਖਾਵਾਂਗੇ। ਪਰ ਹੁਣ ਬਿਲਕੁਲ ਵੀ ਸੋਚਣ ਦੀ ਲੋੜ ਨਹੀਂ, ਕਿਉਂਕਿ ਅੱਜ ਦੀ ਰੈਸਿਪੀ ਤੋਂ ਬਾਅਦ ਸੂਜੀ ਜਾਂ ਆਟੇ ਦੇ ਹਲਵੇ ਤੋਂ ਵੀ ਪਹਿਲਾਂ ਬਣੇਗਾ ਤੁਹਾਡਾ ਇਹ ਮੂੰਗੀ ਦਾਲ ਦਾ ਹਲਵਾ, ਉਹ ਵੀ ਇੱਕਦਮ ਵਿਆਹ ਸ਼ਾਦੀ ਸਟਾਈਲ 'ਚ। ਇੱਕ ਮੋਟੇ ਤਲੇ ਦਾ ਪੈਨ ਲਿਆ, ਉਹਦੇ 'ਚ 3 ਤੋਂ 4 ਚਮਚ ਭਰ ਕੇ ਦੇਸੀ ਘੀ ਦਾ ਪਾਇਆ। ਉਹਦੇ ਵਿੱਚ ਪਾਈ ਜੀ ਭਿੱਜੀ ਹੋਈ, ਸੁਕਾ ਕੇ ਰੱਖੀ ਹੋਈ ਮੂੰਗੀ। ਮੂੰਗੀ ਧੁਲੀ ਅਸੀਂ ਇੱਥੇ ਯੂਜ਼ ਕਰ ਰਹੇ ਹਾਂ, ਜਿਹਨੂੰ ਆਪਾਂ ਯੈਲੋ ਦਾਲ ਵੀ ਕਹਿੰਦੇ ਹਾਂ ਸਿੰਪਲ ਲੈਂਗੁਏਜ। ਉਸ ਤੋਂ ਬਾਅਦ ਜੀ ਆਪਾਂ ਇਹਨੂੰ ਲੋ ਫਲੇਮ ਤੇ ਗੋਲਡਨ ਹੋਣ ਤੱਕ ਬਰਾਊਨ ਕਰਨਾ ਹੈ। ਇਸ ਪ੍ਰੋਸੈਸ ਨੂੰ 5 ਤੋਂ 7 ਮਿੰਟ ਲੱਗ ਜਾਂਦੇ ਹੈ। ਲੋ ਫਲੇਮ ਤੇ ਹੀ ਕਰਨਾ, ਜਲਦੀ ਕਰੋਗੇ ਤੇ ਸਵਾਦ ਵੀ ਬਦਲ ਜਾਏਗਾ ਔਰ ਮੂੰਗੀ ਦਾ ਕਲਰ ਇੱਕਦਮ ਐਕਸੈਸਿਵ ਡਾਰਕ ਹੋ ਜਾਏਗਾ, ਜਿਹੜਾ ਕਿ ਸਾਨੂੰ ਨਹੀਂ ਚਾਹੀਦਾ। ਆਪਾਂ ਨੂੰ ਚਾਹੀਦਾ ਮੱਧਮ ਮੱਧਮ ਗੋਲਡਨ ਕਲਰ, ਜਿਹੜਾ ਸਾਡੇ ਮੂੰਗੀ ਦਾਲ ਦੇ ਹਲਵੇ ਨੂੰ ਐਕਚੁਅਲੀ ਕਲਰ ਚਾਹੀਦਾ ਹੁੰਦਾ ਹੈ। ਜਦੋਂ ਦਾਲ ਅੱਛੀ ਤਰ੍ਹਾਂ ਰੋਸਟ ਹੋ ਗਈ ਤੇ ਆਪਾਂ ਇਹਨੂੰ ਸਾਈਡ ਤੇ ਲਾਹ ਕੇ ਰੱਖ ਦੇਣਾ ਹੈ ਤੇ ਠੰਡੀ ਹੋਣ ਤੇ ਮਿਕਸੀ ਦੇ ਜਾਰ ਦੇ ਵਿੱਚ ਪੀਸ ਲੈਣਾ ਹੈ। ਕੋਸ਼ਿਸ਼ ਕਰਿਓ ਕਿ 95% ਤੱਕ ਦਾਲ ਜਿਹੜੀ ਹੈ ਪਿਸ ਜਾਏ। ਜਿੰਨੀ ਕੁ ਸੂਜੀ ਸਾਡੀ ਬਰੀਕ ਹੁੰਦੀ ਹੈ ਨਾ, ਉਨੀ ਕੁ ਦਾਲ ਵੀ ਹੋ ਜਾਏਗੀ। ਤੇ ਜਦੋਂ ਤੱਕ ਇਹ ਦਾਲ ਪਿਸ ਰਹੀ ਹੈ ਤੇ ਤੁਸੀਂ ਇੱਕ ਇੰਪੋਰਟੈਂਟ ਕੰਮ ਕਰ ਲਓ। ਜੇ Super Moms Recipes ਨੂੰ ਤੁਸੀਂ ਪਹਿਲੀ ਵਾਰੀ ਦੇਖ ਰਹੇ ਹੋ, YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਓ, Facebook ਤੇ ਦੇਖ ਰਹੇ ਹੋ ਤਾਂ ਜਲਦੀ ਨਾਲ ਇਹਨੂੰ ਫੋਲੋ ਕਰ ਲਓ। ਤੇ ਜੇਕਰ ਤੁਸੀਂ Instagram ਵੀ ਚਲਾਉਂਦੇ ਹੋ ਤੇ ਉਹਨੂੰ ਵੀ ਜ਼ਰੂਰ ਫੋਲੋ ਕਰਿਓ, ਕਿਉਂਕਿ ਉੱਥੇ ਡੇਲੀ ਇੱਕ ਰੈਸਿਪੀ ਰੀਲ ਜ਼ਰੂਰ ਪੈਂਦੀ ਹੈ। ਤੇ ਜਲਦੀ ਨਾਲ ਆਉਂਦੇ ਹਾਂ ਜੀ ਆਪਣੀ ਰੈਸਿਪੀ ਵੱਲ। ਮੈਂ ਇੱਕ ਬਰਤਨ ਦੇ ਵਿੱਚ ਲਿਆ ਜੀ 1 ਕੱਪ ਭਰ ਕੇ ਮਿਲਕ ਪਾਊਡਰ, 1 ਕੱਪ ਭਰ ਕੇ ਪਾਊਡਰਡ ਸ਼ੂਗਰ, ਯਾਨੀ ਕਿ ਪਿਸੀ ਹੋਈ ਚੀਨੀ। ਆਮ ਚੀਨੀ ਨੂੰ ਜਿਹੜੀ ਆਪਾਂ ਯੂਜ਼ ਕਰਦੇ ਹਾਂ, ਉਹਨੂੰ ਅਸੀਂ ਮਿਕਸੀ 'ਚ ਪੀਸ ਲਿਆ। 8-10 ਲਾਚੀਆਂ ਵੀ ਪਾ ਲਈਆਂ ਪੀਸ ਕੇ ਤੇ ਥੋੜ੍ਹੇ ਜਿਹੇ ਬਦਾਮਾਂ ਨੂੰ ਥੋੜ੍ਹੇ ਜਿਹੇ ਦੇਸੀ ਘਿਓ ਦੇ ਵਿੱਚ ਤਲ ਕੇ ਇਸੇ ਮਿਕਸਚਰ ਦੇ ਵਿੱਚ ਪਾ ਦੇਣਾ। ਤੇ ਉਸ ਤੋਂ ਬਾਅਦ ਜੀ ਆਪਾਂ ਜਿਹੜੀ ਮੂੰਗੀ ਨੂੰ ਪੀਸ ਕੇ ਸਾਈਡ ਤੇ ਰੱਖਿਆ ਸੀ, ਇਸ ਮੂੰਗੀ ਨੂੰ ਵੀ ਇਸੇ ਸਾਰੇ ਸਮਾਨ ਦੇ ਵਿੱਚ ਰਲਾ ਲੈਣਾ ਹੈ। ਮੈਂ ਰੈਸਿਪੀ ਨੂੰ ਇੱਕ ਵਾਰੀ ਫੇਰ ਰਿਪੀਟ ਕਰ ਰਹੀ ਹਾਂ ਜੀ। 1 ਕੱਪ ਮੂੰਗੀ ਧੁਲੀ ਦੀ ਦਾਲ ਨੂੰ 3 ਤੋਂ 4 ਘੰਟੇ ਲਈ ਭਿਗੋ ਲਿਆ। ਉਸ ਤੋਂ ਬਾਅਦ ਉਹਨੂੰ ਧੋ ਕੇ ਸੁਕਾ ਲਿਆ। 4 ਤੋਂ 5 ਘੰਟੇ ਲੱਗੇ ਦਾਲ ਨੂੰ ਸੁੱਕਣ ਲਈ। 1 ਕੱਪ ਦਾਲ, 4 ਚਮਚ ਦੇਸੀ ਘੀ, 1 ਕੱਪ ਪਾਊਡਰ ਮਿਲਕ, 1 ਕੱਪ ਪਿਸੀ ਹੋਈ ਚੀਨੀ, 8-10 ਇਲਾਇਚੀਆਂ ਕੁੱਟ ਕੇ ਔਰ ਉਸ ਤੋਂ ਇਲਾਵਾ ਜੀ ਅਸੀਂ ਪਾਏ ਹੈ ਬਦਾਮ, ਜਿਨ੍ਹਾਂ ਨੂੰ ਅਸੀਂ ਆਪਣੀ ਮਰਜ਼ੀ ਦੇ ਹਿਸਾਬ ਨਾਲ ਵਧਾ ਜਾਂ ਘਟਾ ਸਕਦੇ ਹਾਂ। ਹੁਣ ਸਭ ਤੋਂ ਇੰਪੋਰਟੈਂਟ ਚੀਜ਼ ਨੋਟ ਕਰੋ, ਜਦੋਂ ਅਸੀਂ ਇਹਨੂੰ ਮਿਕਸ ਕਰਨਾ ਹੈ ਅਸੀਂ ਬੜੇ ਧਿਆਨ ਨਾਲ ਇਹਨੂੰ ਮਿਕਸ ਕਰਨਾ ਹੈ। ਇੱਕ ਤੇ ਪਹਿਲਾ ਪੁਆਇੰਟ ਇਹ ਯਾਦ ਰੱਖਣਾ ਹੈ ਕਿ ਸਾਡਾ ਇਹ ਮਿਕਸਚਰ ਠੰਡਾ ਹੋਣਾ ਚਾਹੀਦਾ ਹੈ। ਜਦੋਂ ਅਸੀਂ ਮੂੰਗੀ ਨੂੰ ਚੀਨੀ ਦੇ ਨਾਲ ਰਲਾਇਆ ਹੈ, ਅਗਰ ਉਹ ਗਰਮ ਰਹਿ ਗਈ ਮੂੰਗੀ ਔਰ ਚੀਨੀ ਪਾਣੀ ਛੱਡ ਜਾਏਗੀ, ਜਿਹਦੇ ਕਰਕੇ ਸਾਡੀ premix ਦੀ ਲਾਈਫ ਬਹੁਤ ਘੱਟ ਜਾਏਗੀ। ਤੇ ਦੂਸਰਾ ਇੰਪੋਰਟੈਂਟ ਪੁਆਇੰਟ, ਜਦੋਂ ਵੀ ਇਹਨੂੰ ਮਿਕਸ ਕਰਨਾ ਹੈ ਤੇ ਧਿਆਨ ਰੱਖਿਓ ਇਹਦੇ 'ਚ ਕੋਈ ਲੰਪਸ ਜਾਂ ਗੱਠਾਂ ਨਾ ਰਹਿ ਜਾਣ। ਜੇ ਦਿਖ ਰਹੀਆਂ ਤੇ ਉਹਨਾਂ ਨੂੰ ਥੋੜ੍ਹਾ ਥੋੜ੍ਹਾ ਪ੍ਰੈਸ ਕਰਕੇ ਮਿਕਸ ਕਰ ਲੈਣਾ। ਇੱਕ ਵਾਰੀ ਆਪਾਂ ਇਹ ਮਿਹਨਤ ਕਰ ਲਈ ਤੇ ਹੁਣ ਅਗਲਾ ਸਟੈਪ ਬਹੁਤ ਹੀ ਈਜ਼ੀ ਹੋਣ ਵਾਲਾ ਹੈ। ਹੁਣ ਤੁਸੀਂ ਸੋਚੋ, ਤੁਹਾਡੇ ਕੋਲ premix ਬਣਿਆ ਪਿਆ ਔਰ ਦੂਸਰੇ ਪਾਸੇ ਘਰਦਿਆਂ ਦੀ ਡਿਮਾਂਡ ਆਈ ਜੀ ਅੱਜ ਮੂੰਗੀ ਦਾਲ ਦਾ ਹਲਵਾ ਖਾਣਾ ਹੈ, ਤੇ ਤੁਸੀਂ ਕੀ ਕਰਨਾ ਹੈ? ਕਿਚਨ 'ਚ ਜਾਣਾ ਹੈ, ਇੱਕ ਪੈਨ 'ਚ 2-3 ਚਮਚ ਭਰ ਕੇ ਦੇਸੀ ਘਿਓ ਦੇ ਪਾਣੇ ਹੈ, 1 ਕੱਪ ਭਰ ਕੇ ਪਾ ਦੇਣਾ ਜੀ premix ਦਾ। 2-4 ਮਿੰਟ ਲਈ ਲੋ ਫਲੇਮ ਤੇ ਭੁੰਨ ਲੈਣਾ ਹੈ। ਤੁਸੀਂ ਦੇਖੋਗੇ premix ਦਾ ਕਲਰ ਥੋੜ੍ਹਾ ਜਿਹਾ ਡਾਰਕ ਹੋਣਾ ਸਟਾਰਟ ਹੋ ਜਾਏਗਾ। ਜਿਸ ਸਟੇਜ ਤੇ premix ਦਾ ਕਲਰ ਡਾਰਕ ਹੋ ਗਿਆ ਭੁੰਨਦੇ ਭੁੰਨਦੇ, ਤੁਸੀਂ ਨਾਲ ਦੀ ਨਾਲ ਦੀ ਉਬਲਦਾ ਉਬਲਦਾ ਦੁੱਧ ਪਾ ਲੈਣਾ ਹੈ। ਹੁਣ ਦੁੱਧ ਕਿੰਨਾ ਪਾਣਾ ਹੈ? ਜਿੰਨਾ premix ਲਿਆ ਸੀ ਉਸ ਤੋਂ ਥੋੜ੍ਹਾ ਜਿਹਾ ਘੱਟ ਦੁੱਧ ਪਾਣਾ ਆਪਾਂ। ਜਿਵੇਂ ਇੱਕ ਕੌਲੀ premix ਦਾ ਲਿਆ ਤੇ ਪੌਣਾ ਕੌਲੀ ਤੁਸੀਂ ਭਰ ਕੇ ਦੁੱਧ ਦਾ ਪਾਣਾ ਹੈ, ਪਰ ਪਾਣਾ ਗਰਮ ਗਰਮ ਦੁੱਧ ਹੈ। ਤੇ ਬਸ ਜੀ, ਨਾਲ ਦੀ ਨਾਲ ਤੁਸੀਂ ਇਹਨੂੰ ਭੁੰਨਿਆ। ਜੇ ਤੁਹਾਡੇ ਕੋਲ ਟਾਈਮ ਹੈਗਾ ਖੁੱਲ੍ਹਾ ਤੇ ਤੁਸੀਂ ਇਹਨੂੰ ਕੋਲ ਖੜ੍ਹ ਕੇ ਵੀ ਕਰ ਸਕਦੇ ਹੋ ਇਹਨੂੰ, ਨਹੀਂ ਤੇ 2 ਮਿੰਟ ਲਈ ਢੱਕ ਦਿਓ। ਉਸ ਤੋਂ ਬਾਅਦ ਦੇਖੋਗੇ ਸਾਡਾ ਮੂੰਗੀ ਦਾਲ ਦਾ ਹਲਵਾ ਇੱਕਦਮ ਰੈਡੀ ਹੋ ਗਿਆ। ਦੇਖਿਆ ਕਿੰਨੀ ਸਪੀਡ 'ਚ ਬਣਿਆ? ਕੋਈ ਐਕਸਟਰਾ ਦੁੱਧ ਨਹੀਂ ਪਾਇਆ, ਕੋਈ ਖੋਇਆ ਲਿਆਉਣ ਦੀ ਲੋੜ ਨਹੀਂ ਪਈ। ਘਰ ਦੀਆਂ ਚੀਜ਼ਾਂ ਦੇ ਨਾਲ ਆਪਾਂ ਬਣਾ ਲਿਆ ਮੂੰਗੀ ਦਾਲ ਦਾ ਇਹ ਹਲਵਾ। ਹੁਣ ਜੇ ਤੁਹਾਨੂੰ ਅੱਜ ਦੀ ਇਹ ਰੈਸਿਪੀ ਪਸੰਦ ਆਈ ਹੈ, ਖੂਬ ਸਾਰਾ ਕਮੈਂਟਾਂ ਦੇ ਵਿੱਚ ਮੇਰੀ ਹੌਸਲਾ ਅਫਜ਼ਾਈ ਕਰ ਦਿਓ ਔਰ ਸ਼ੇਅਰ ਕਰ ਦਿਓ ਉਹਨਾਂ ਤੱਕ ਜਿਨ੍ਹਾਂ ਨੂੰ ਮੂੰਗੀ ਦਾਲ ਦਾ ਹਲਵਾ ਬਣਾਉਣਾ ਨਹੀਂ ਆਉਂਦਾ। ਤੇ ਦੇਖਦੇ ਰਹੋ Super Moms Recipes. ਮਿਲਦੇ ਹਾਂ ਇੱਕ ਅਗਲੀ ਵੀਡੀਓ ਦੇ ਵਿੱਚ।